ਫੜਾਓ ਗੈਂਤੀ, ਫੜਾਓ ਡਾਕਟਰ ਨੂੰ ਗੈਂਤੀ ਫੜਾ ਦੇ ਯਾਰ।
ਜਲਦੀ ਫੜੋ ਜੀ।
ਚਲੋ।
ਡਾਕਟਰ ਸਾਹਿਬ ਦੀ ਬੱਲੇ ਬੱਲੇ।
ਚਲੋ ਜੀ, ਆਜੋ ਆਜੋ।
ਜੈਕਾਰਾ ਸ਼ੇਰਾਂ ਵਾਲੀ ਮਾਂ ਦਾ।
ਅੱਗੇ ਲਿਆ ਕਰੋ ਤੁਸੀਂ ਪਿੱਛੇ। ਡਾਕਟਰ ਸਾਹਿਬ, ਲਾਓ ਯਾਰ।
ਕਿੱਧਰ ਗਏ ਭਾਈ?
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਇੱਕ ਮਿੰਟ, ਥੋੜਾ ਪਿੱਛੇ ਹੀ ਰਹਿ ਜੇ। ਹੈਲੋ।
ਜੈਕਾਰਾ ਸ਼ੇਰਾਂ ਵਾਲੀ ਦਾ। ਜੋ ਬੋਲੇ ਸੋ ਨਿਹਾਲ।
ਆਇਓ ਆਇਓ, ਬਾਹਰ ਆਇਓ।
ਅੱਜ ਇਹ ਉਦਘਾਟਨ ਜਿਹੜਾ ਗਲੀ 'ਚ ਕੀਤਾ।
ਹਾਂਜੀ, ਅਸੀਂ ਬੜੀ ਦੇਰ ਤੋਂ ਇਸ ਇਲਾਕੇ ਦੀ ਡਿਮਾਂਡ ਸੀ। ਇਹ ਗਲੀ ਫੋਟੋ ਮਲ ਜੀ, ਇੱਥੇ ਨਾ ਬਰਸਾਤ ਦਾ ਪਾਣੀ ਖੜਾ ਹੋ ਜਾਂਦਾ ਸੀਗਾ ਔਰ ਗਲੀ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਇਹਦਾ ਫਰਸ਼ ਜਿਹੜਾ ਟੁੱਟਿਆ ਪਿਆ। ਬੜੀ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਮੰਗ ਸੀਗੀ ਕਿ ਇਸ ਗਲੀ ਦਾ ਇਹ ਜਿਹੜੀ ਸਮੱਸਿਆ ਹੈ, ਇਹਨੂੰ ਦੂਰ ਕੀਤਾ ਜਾਏ। ਸੋ ਅੱਜ ਅਸੀਂ ਉਹਦਾ ਉਦਘਾਟਨ ਕਰਨ ਆਏ ਹਾਂ। ਥੋੜ੍ਹੇ ਦਿਨਾਂ ਦੇ ਵਿੱਚ ਹੀ, ਪੰਜ ਸੱਤ ਦਿਨਾਂ ਦੇ ਵਿੱਚ ਇਹ ਜਿਹੜੀ ਸਮੱਸਿਆ ਹੈ, ਸਦਾ ਲਈ ਖਤਮ ਹੋ ਜਾਏਗੀ ਔਰ ਇੱਕ ਇਹਦਾ ਲੈਵਲ ਜਿਹੜਾ ਇਸ ਢੰਗ ਨਾਲ ਬਣਾ ਦਿੱਤਾ ਜਾਏਗਾ ਕਿ ਬਰਸਾਤ ਦਾ ਪਾਣੀ ਨਾ ਖੜਾ ਹੋਏ ਔਰ ਦੂਸਰਾ ਜਿਹੜਾ ਇਹ ਟੁੱਟਿਆ ਫਰਸ਼ ਹੈ, ਇਹਨੂੰ ਵੀ ਕੰਪਲੀਟ ਕੀਤਾ ਜਾਏਗਾ। ਸੋ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿੰਨੇ ਵੀ ਕੰਮ ਆਧਾਰ ਜਿਹੜੇ ਅਸੀਂ ਕਹੇ ਸੀ ਡਿਵੈਲਪਮੈਂਟ ਦੇ ਕੰਮ, ਉਹ ਪਹਿਲ ਦੇ ਆਧਾਰ 'ਤੇ ਅਸੀਂ ਸ਼ੁਰੂ ਕਰਾਂਗੇ। ਤੁਸੀਂ ਸਾਡਾ ਸਾਥ ਦਿਓ। ਕੁਛ ਪ੍ਰੋਬਲਮ ਜਿਹੜੀ ਆ ਕੂੜੇ ਦੀ ਸ਼ਹਿਰ 'ਚ ਆ ਰਹੀ ਹੈ। ਮੇਰੀ ਅਪੀਲ ਹੈ ਕਿ ਕੂੜਾ ਆਪਾਂ ਘਰਾਂ ਦੇ ਵਿੱਚ ਡਸਟਬਿਨ ਲਗਾ ਕੇ ਉੱਥੇ ਰੱਖੀਏ, ਤਾਂ ਜੋ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਆਉਣ, ਉਹ ਕੂੜੇ ਨੂੰ ਚੱਕ ਕੇ ਲੈ ਜਾਣ। ਦੂਸਰਾ, ਵੱਡਾ ਕੰਪਨੀ ਜਿਹਦੇ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਬਾਕੀ ਸਰਕਾਰਾਂ ਨੇ, ਸਾਡੇ ਤੋਂ ਪਹਿਲੇ ਵਾਲੀਆਂ ਸਰਕਾਰਾਂ ਨੇ ਜਿਹੜਾ ਕੰਟਰੈਕਟ ਕੀਤਾ ਸੀ, ਉਹ ਕੰਪਨੀ ਨੇ ਸਾਨੂੰ ਬਹੁਤ ਖਰਾਬ ਕੀਤਾ ਔਰ ਉਹ ਕੰਪਨੀ ਭੱਜ ਗਈ ਹੈ ਕੰਮ ਛੱਡ ਕੇ। ਹੁਣ ਅਸੀਂ ਨਵੀਂ ਜਿਹੜੇ ਆ ਟੈਂਡਰ ਫਲੋਟ ਕੀਤੇ ਆ, ਥੋੜ੍ਹੇ ਦਿਨਾਂ ਦੇ ਵਿੱਚ, ਦਸ ਪੰਦਰਾਂ ਦਿਨਾਂ ਦੇ ਵਿੱਚ ਜਿਹੜੇ ਆ ਟੈਂਡਰ ਮੈਚਿਓਰ ਹੋ ਜਾਣਗੇ ਔਰ ਇਹ ਜਿਹੜਾ ਕੂੜੇ ਕਰਕਟ ਦੀ ਸਾਫ਼ ਸਫਾਈ ਦਾ ਕੰਮ ਹੈ, ਸਟ੍ਰੀਮਲਾਈਨ ਹੋ ਜਾਏਗਾ। ਧੰਨਵਾਦ।